ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਜਮਾਤ ਦੇ ਵਿਸ਼ਾ ਗਣਿਤ ਦੇ ਪੰਨਾ ਨੰਬਰ ਚਾਰ ਅਤੇ ਪੰਜ ਦੇ ਨੌਵੇਂ ਸਵਾਲ ਨੂੰ ਸਮਝੋ ਅਤੇ ਲਿਖੋ ਨੂੰ ਕਰਾਂਗੇ। ਇਹ ਨਮੂਨਿਆਂ ਵਾਂਗ ਸਵਾਲ ਹਨ ਪਿਆਰੇ ਬੱਚਿਓ। ਇਹ ਮਤਲਬ ਕਿ ਕੁਝ ਸੀਰੀਜ਼ ਸਾਨੂੰ ਦਿੱਤੀ ਹੋਈ ਹੈ, ਅੱਗੇ ਅਸੀਂ ਇਸ ਨੂੰ ਵਧਾਉਣਾ ਹੈ। ਪਹਿਲਾਂ ਅਸੀਂ ਇਸ ਨੂੰ ਸਮਝਣਾ ਹੈ। ਜਿਵੇਂ ਇੱਕ ਸੌ ਦਸ, ਦੋ ਸੌ ਦਸ, ਤਿੰਨ ਸੌ ਦਸ, ਚਾਰ ਸੌ ਦਸ। ਪਿਆਰੇ ਬੱਚਿਓ, ਇਹਨਾਂ ਸਵਾਲਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਇਹਨਾਂ ਵਿੱਚ ਇੱਕ ਇੱਕ ਸੈਂਕੜਾ ਵੱਧਦਾ ਜਾ ਰਿਹਾ ਹੈ, ਜਦ ਕਿ ਦਹਾਈ ਦਸ ਹੀ ਹੈ, ਦਸ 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 ਦਸ, ਪਰ ਸੈਂਕੜਾ ਇੱਕ ਦੋ ਤਿੰਨ ਚਾਰ। ਤਾਂ ਹੁਣ ਇਹਨੂੰ ਸਮਝਦੇ ਹੋਏ ਸਾਨੂੰ ਅੱਗੇ ਕੀ ਲਿਖਣਾ ਪਏਗਾ? ਕੀ ਆਏਗਾ? ਸ਼ਾਬਾਸ਼, ਪੰਜ ਸੌ ਦਸ, ਫਿਰ ਅੱਗੇ ਛੇ ਸੌ ਦਸ, ਫਿਰ ਅੱਗੇ ਸੱਤ ਸੌ ਦਸ, ਫਿਰ ਅੱਗੇ ਅੱਠ ਸੌ ਦਸ। ਸ਼ਾਬਾਸ਼। ਤੇ ਹੁਣ ਅਗਲਾ ਸਵਾਲ ਸਾਡਾ ਵੀਹ ਸਵਾਲ ਹੈ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ। ਪਿਆਰੇ ਬੱਚੋ, ਇੱਕ ਇੱਕ ਅਗੇਤਰ ਲੱਗਦਾ ਜਾ ਰਿਹਾ ਹੈ, ਭਾਵ ਇੱਕ ਇੱਕ ਅਗਲੀ ਸੰਖਿਆ, ਲਗਾਤਾਰ ਅਗਲੀ ਸੰਖਿਆ ਆ ਰਹੀ ਹੈ। ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ। ਸ਼ਾਬਾਸ਼। ਤੇ ਇਸ ਤੋਂ ਅਗਲਾ ਸਾਡਾ ਸੀ ਸਵਾਲ ਹੈ, ਇੱਕ ਹਜ਼ਾਰ ਦੋ ਸੌ ਵੀਹ, ਇੱਕ ਹਜ਼ਾਰ ਇੱਕ ਸੌ ਨੱਬੇ, ਇੱਕ ਹਜ਼ਾਰ ਇੱਕ ਸੌ ਸੱਠ, ਇੱਕ ਹਜ਼ਾਰ ਇੱਕ ਸੌ ਤੀਹ, ਤੀਹ, ਸੱਠ, ਨੱਬੇ। ਹਾਂ ਪਿਆਰੇ ਬੱਚਿਓ, ਇਹਨੂੰ ਦੇਖ ਕੇ ਸਾਨੂੰ ਸਮਝ ਆ ਹੀ ਗਿਆ ਹੋਵੇਗਾ ਕਿ ਇਹਨਾਂ ਵਿੱਚੋਂ ਤੀਹ ਤੀਹ ਘਟਦੇ ਜਾ ਰਹੇ ਹਨ। ਇਸ ਸੰਖਿਆ ਵਿੱਚੋਂ ਅਗਰ ਅਸੀਂ ਤੀਹ ਘਟਾਵਾਂਗੇ ਤਾਂ ਇੱਕ ਹਜ਼ਾਰ ਇੱਕ ਸੌ ਨੱਬੇ ਆਏਗਾ। ਦੇਖੋ, ਗਿਆਰਾਂ ਉਹੀ ਹੈ, ਗਿਆਰਾਂ, ਨੱਬੇ ਦੇ ਵਿੱਚੋਂ ਅਗਰ ਤੀਹ ਘਟਾਵਾਂਗੇ ਸੱਠ, ਸੱਠ ਦੇ ਵਿੱਚੋਂ ਅਗਰ ਤੀਹ ਘਟਾਵਾਂਗੇ ਤਾਂ ਤੀਹ। ਤੇ ਹੁਣ ਇੱਕ ਹਜ਼ਾਰ ਇੱਕ ਸੌ ਤੀਹ ਵਿੱਚੋਂ ਅਗਰ ਤੀਹ ਘਟਾਵਾਂਗੇ ਤਾਂ ਇਹ ਤੀਹ ਘਟ ਜਾਣਗੇ, ਤਾਂ ਸਾਡੇ ਲਈ ਕੀ ਰਹਿ ਜਾਏਗਾ? ਇੱਕ ਹਜ਼ਾਰ ਇੱਕ ਸੌ। ਇੱਕ ਹਜ਼ਾਰ ਇੱਕ ਸੌ ਦੇ ਵਿੱਚੋਂ ਤੀਹ ਘਟਾ ਦੇਵਾਂਗੇ ਤਾਂ ਸੌ ਦੇ ਵਿੱਚੋਂ ਤੀਹ ਘਟਾਉਣ ਤੇ ਆ ਜਾਏਗਾ ਸੱਤਰ, ਇੱਕ ਹਜ਼ਾਰ ਸੱਤਰ, ਇੱਕ ਹਜ਼ਾਰ ਚਾਲੀ ਤੇ ਇੱਕ ਹਜ਼ਾਰ ਦਸ। ਤਾਂ ਸਾਡਾ ਡੀ ਸਵਾਲ ਹੈ ਪਿਆਰੇ ਬੱਚਿਓ, ਇੱਕ ਹਜ਼ਾਰ ਇੱਕ ਸੌ ਦਸ, ਇੱਕ ਹਜ਼ਾਰ ਦੋ ਸੌ ਵੀਹ, ਇੱਕ ਹਜ਼ਾਰ ਤਿੰਨ ਸੌ ਤੀਹ, ਇੱਕ ਹਜ਼ਾਰ ਚਾਰ ਸੌ ਚਾਲੀ। ਹਾਂ ਪਿਆਰੇ ਬੱਚਿਓ, ਸਮਝ ਆ ਗਿਆ ਹੋਵੇਗਾ। ਤਾਂ ਇਹਨਾਂ ਦੇ ਵਿੱਚ ਇੱਕ ਸੈਂਕੜਾ ਤੇ ਇੱਕ ਦਹਾਈ ਵੱਧਦੀ ਜਾ ਰਹੀ ਹੈ। ਜਿਵੇਂ ਦੇਖੋ, ਜੇ ਅਸੀਂ ਸਿਰਫ ਵਿਚਾਲੇ ਵਾਲੇ ਦੋ ਅੰਕਾਂ ਨੂੰ ਦੇਖੀਏ, ਗਿਆਰਾਂ, ਗਿਆਰਾਂ ਦੂਣੀ ਬਾਈ, ਗਿਆਰਾਂ ਤੀਏ ਤੇਤੀ, ਗਿਆਰਾਂ ਚੌਕੇ ਚੁਤਾਲੀ, ਇੱਕ ਤੇ ਜ਼ੀਰੋ ਸਾਰੀਆਂ ਰਕਮਾਂ ਦੇ ਵਿੱਚ ਇਦਾਂ ਹੀ ਹੈ। ਹਜ਼ਾਰ ਦੇ ਸਥਾਨ ਤੇ ਇੱਕ ਤੇ ਇਕਾਈ ਦੇ ਸਥਾਨ ਤੇ ਜ਼ੀਰੋ ਉਦਾਂ ਹੀ ਹੈ।
ਤਾਂ ਅਸੀਂ ਇਸ ਤੋਂ ਅਗਲਾ ਇੱਕ ਹਜ਼ਾਰ ਪੰਜ ਸੌ ਪੰਜਾਹ, ਇਸ ਤੋਂ ਅਗਲਾ ਇੱਕ ਹਜ਼ਾਰ ਛੇ ਸੌ ਸੱਠ ਤੇ ਇਸ ਤੋਂ ਅਗਲਾ ਇੱਕ ਹਜ਼ਾਰ ਸੱਤ ਸੌ ਸੱਤਰ ਤੇ ਇਸ ਤੋਂ ਅੱਗੇ ਇੱਕ ਹਜ਼ਾਰ ਅੱਠ ਸੌ ਅੱਸੀ। ਇਹ ਸਵਾਲ ਹੈ ਪਿਆਰੇ ਬੱਚਿਓ, ਪੰਜ ਹਜ਼ਾਰ ਅੱਠ ਸੌ, ਪੰਜ ਹਜ਼ਾਰ ਅੱਠ ਸੌ ਪੰਜਾਹ, ਪੰਜ ਹਜ਼ਾਰ ਨੌ ਸੌ, ਪੰਜ ਹਜ਼ਾਰ ਨੌ ਸੌ ਪੰਜਾਹ। ਹਰੇਕ ਸੰਖਿਆ ਵਿੱਚ ਪੰਜਾਹ ਪੰਜਾਹ ਵਾਧੇ ਜਾ ਰਹੇ ਹਨ। ਤਾਂ ਹੁਣ ਇਹਦੇ ਵਿੱਚ ਪੰਜਾਹ ਹੋਰ ਵਧਾ ਦਈਏ ਤਾਂ ਇਹ ਹੋ ਜਾਏਗਾ ਛੇ ਹਜ਼ਾਰ। ਛੇ ਹਜ਼ਾਰ ਤੋਂ ਬਾਅਦ ਪੰਜਾਹ ਹੋਰ ਵਧਾ ਦਈਏ, ਇਹ ਹੋ ਜਾਏਗਾ ਛੇ ਹਜ਼ਾਰ ਪੰਜਾਹ। ਛੇ ਹਜ਼ਾਰ ਪੰਜਾਹ ਦੇ ਵਿੱਚ ਪੰਜਾਹ ਹੋਰ ਵਧਾ ਦਈਏ, ਇਹ ਹੋ ਜਾਏਗਾ ਛੇ ਹਜ਼ਾਰ ਇੱਕ ਸੌ। ਛੇ ਹਜ਼ਾਰ ਇੱਕ ਸੌ ਦੇ ਵਿੱਚ ਪੰਜਾਹ ਹੋਰ ਵਧਾ ਦਈਏ ਤਾਂ ਹੋ ਜਾਏਗਾ ਛੇ ਹਜ਼ਾਰ ਇੱਕ ਸੌ ਪੰਜਾਹ। ਸ਼ਾਬਾਸ਼ ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਸ ਵੀਡੀਓ ਵਿਚਲੇ ਸਵਾਲ ਵੀ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਗਏ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।